ਤੋ ਪਹਿਲਾਂ ਤਾਂ ਅੱਜ ਧੰਨਵਾਦ ਕਰਦੇ ਆ ਕਿਸਾਨ ਸਿੰਘ ਕਮੇਟੀ ਪੰਜਾਬ ਕੋਲ ਵੱਡਾ ਦਾ ਸਾਰੇ ਨਮਾਇंदे ਵੱਖ-ਵੱਖ ਥਾਵਾਂ ਤੋਂ ਸਰਾਲੀ ਮੰਡਲਾਂ ਤੋਂ ਔਰ ਜੌਨ ਬਾਬਾ ਸੰਤ ਖਾਲਸਾ ਔਰ ਬਾਕੀ ਸਾਰੇ ਲੀਡਰ ਸਾਹਿਬਨ ਬਾਬਾ ਸ਼ੇਰ ਸਿੰਘ ਜੀ ਸਾਰੇ ਸਾਥੀ ਪੁੱਜੇ ਹਰਪਾਲ ਸਿੰਘ ਬਾਬੇ ਸੰਤ ਖਾਲਸੇ ਤੋਂ ਪ੍ਰਧਾਨ ਨੇ ਔਰ ਜੋ ਪ੍ਰਾਣਾ ਜਿਹੜਾ ਕੇਸ ਸੀਗਾ 2012 ਦਾ ਉਹਦੇ ਵਿੱਚ ਤਾਂ ਤੰਤ ਸੈਸ਼ਨ ਤੋਂ ਕੈਦ ਹੋਈ ਸੀ 6 ਮਹੀਨੇ ਉਹਦੇ ਚ ਰਿਹਾ ਹੋ ਕੇ ਵਾਪਸ ਆਏ ਆ ਉਹ ਸਾਰੇ ਸਾਥੀ ਆਪਣੇ ਘਰ ਵੇਕੇ ਮਿਲਣ ਆਏ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਸਾਥੀਆਂ ਦਾ ਔਰ ਉਹਦੇ ਨਾਲ ਨਾਲ ਜਿਹੜਾ ਕੱਲ ਚੰਡੀਗੜ੍ਹ 에어ਪੋਰਟ ਤੇ ਬੀਬੀ ਕੁਲਵਿੰਦਰ ਕੋਲ ਦੇ ਨਾਲ ਉਹ ਕੰਗਲਾ ਜਿਹੜੀ ਮੈਡਮ ਆ ਜਿਹੜੀ ਐਮਪੀ ਬਣੀ ਆ ਭਾਜਪੀ ਦੀ ਗਲਤ ਸ਼ਬਦਾਵਲੀ ਬੋਲਣ ਦੇ ਕਾਰਨ ਸਾਡੇ ਕੁਲਵਿੰਦਰ ਕੋਰ ਬੇਟੀ ਦੇ ਸਨਮਾਨ ਆ ਔਰ ਇੱਕ ਪੰਜਾਬੀ ਵਿਰਾਸਤ ਨੂੰ ਪੰਜਾਬ ਦੀ ਕੌਮ ਨੂੰ ਗਲਤ ਬੋਲਣਾ ਗਲਤ ਸ਼ਬਦ ਜਿਹੜੇ ਬੋਲਨੇ ਔਰ ਨਾਲ ਇਹ ਕਹਿ ਦੇਣਾ ਕਿ ਜਿਹੜੀਆਂ ਮਾਈਆਂ ਵਾਂ ਜਾਂ ਬੀਬੀਆਂ ਸਾਡੀਆਂ ਵੀ ਇਹ 200 200 ਰੁਪਇਆ ਲੈ ਕੇ ਧਰਨੇ ਦੇ ਵਿੱਚ ਅੰਦੋਲਨ ਦੇ ਵਿੱਚ ਆਉਂਦੀਆਂ ਔਰ ਉਸ ਲੜਕੀ ਨੇ ਬਹਾਦਰੀ ਵਿਖਾਈ ਆ ਕਿ ਜਿਹੜੇ ਥੱਫੜ ਆ ਜਿਹੜੇ ਦੋ ਮਾਰੇ ਆ ਉਹ ਜੈਜ ਬਣਦੇ ਸੀ ਔਰ ਵੱਡੇ ਵੱਡੇ ਉਹਨੇ ਆਪਦੇ ਮੂੰਹ ਦੇ ਵਿੱਚੋਂ ਗਲਤ ਸ਼ਬਦਾਵਲੀਆ ਬੋਲ ਕੇ ਤੇ ਉਹ ਕੰਗੜਾ ਤੇ ਜਿਹੜੀ ਕਾਰਵਾਈ ਬੰਦੀ ਤੇ ਜਿਹਦੀ ਪਿੱਠ ਪ੍ਰਸ਼ਾਸਨ ਨੇ ਜਿਹੜੀ ਆ ਕੰਗੜਾ ਦੀ ਪੂਰੀ ਆ ਔਰ ਬੀਬੀ ਕੁਵਿੰਦਰ ਕੌਰ ਤੇ ਅੱਜ ਪਤਾ ਲੱਗਾ ਕਿ ਐਫਆਈ ਵੀ ਦਰਜ ਕੀਤੀ ਗਈ ਹਨ ਨੂੰ ਮੁਆਧਰ ਕੀਤਾ ਗਿਆ ਅਸੀਂ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਔਰ ਸਖਤ ਨਿੰਦਿਆ ਕਰਦੇ ਆ ਔਰ ਸਾਰੇ ਮੋਰਚੇ ਦੇ ਨਾਲ ਵੀ ਮੇਰਾ ਫੋਨ ਤੇ ਰਾਬਤਾ ਹੋਇਆ ਵਾ ਕਿਸਾਨ ਮਜ਼ਦੂਰ ਮੋਰਚੇ ਨਾਲ ਵੀ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਕਿਉਂਕਿ ਮੈਂ ਕਿਸਾਨਨੀ ਅੰਦੋਲਨ ਦੌਰਾਨ ਜੇਲ੍ਹ ਦੇ ਵਿੱਚ ਹਾਂ ਤੇ ਰਿਹਾ ਕਿ ਆਇਆ ਔਰ 10 ਤਰੀਕ ਨੂੰ ਉੱਥੇ ਪਹੁੰਚ ਜਾਣਾ ਔਰ ਜੇ ਕੋਈ ਸਖਤ ਫੈਸਲਾ ਜਿਹੜਾ ਸਾਨੂੰ ਲੈਣਾ ਪਿਆ ਤੇ ਇਹ ਸਾਡੀ ਭਾਰਤ ਸਰਕਾਰ ਅੱਗੇ ਇੱਕ ਪਹਿਲੀ ਮੰਗ ਹੋਊਗੀ ਕਿ ਜੇ ਉਹਨੂੰ ਮੁਅਤਲ ਕੀਤਾ ਜਾਂ ਕੇਸ ਰੱਦ ਨਾ ਕੀਤਾ ਇਹ ਦੋਨਾਂ ਮੋਰਚਿਆਂ ਵੱਲੋਂ ਇਹ ਕੇਸ ਦੇ ਜਿਹੜੀ ਆ ਇਹ ਪਹਿਲੀ ਮੰਗ ਰੱਖ ਕੇ ਮੀਟਿੰਗ ਕਰਕੇ ਉਹਦੇ ਉੱਤੇ ਕੋਈ ਅਗਲਾ ਐਲਾਨ ਕੀਤਾ ਜਾ ਸਕਦਾ ਅੱਜ ਕਿਸਾਨ ਸੰਘਾਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸਾਥੀਆਂ ਨੂੰ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਸੁਖਦੇਵ ਸਿੰਘ ਵੀ 43 ਮੰਡ ਤੋਂ ਭਾਨਤਨ ਬਾਬਾ ਦੀਪ ਸਿੰਘ ਔਰ ਮਨਦੀਪ ਸਿੰਘ ਆਪਣੇ ਸਾਰੇ ਸਾਥੀ ਜਿੰਨੇ ਵੀ ਆਏ ਆ ਬਾਬੇ ਦੀਪ ਸਿੰਘ ਜੋਂ ਤੋਂ ਹੀ ਪੁੱਜੇ ਆ ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਬੜਾ ਪਿਆਰ ਰੱਖਦੇ ਆ ਜਥੇਬੰਦੀ ਇਹ ਪੁਰਾਣੇ ਲੀਡਰਾਂ ਇਹਨਾਂ ਨੇ ਜਥੇਬੰਦੀ ਚਲਾਈ ਔਰ ਉਹਦੇ ਜੋ ਸਭ ਮੈਂ 4 ਸਾਲ ਮਗਰੋਂ ਚੱਲਿਆ ਔਰ ਮਗਰੋਂ ਚੱਲ ਕੇ ਇਹਨਾਂ ਨੇ ਜੋ ਆਪਾਂ ਨੂੰ ਮਾਨ ਸਨਮਾਨ ਦਿੱਤਾ ਜਥੇਬੰਦੀ ਦੇ ਮੁਖੀ ਬਣਾਇਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਇਹ ਵਸਵਾਸ ਦੇਣੇ ਕਿ ਸਾਰੀ ਹੋਂਵਰ ਜਿੰਨਾ ਚਿਰ ਤੱਕ ਰਿਹਾ ਇਹ ਜਥੇਬੰਦੀ ਦੇ ਵਿੱਚ ਸੇਵਾ ਨਿਭਾਉਂਦੇ ਰਾਵਾਂਗੇ ਜਿੱਦਾਂ ਜਿੱਦਾਂ ਦੀ ਵੀ ਡਿਊਟੀ ਨਿਭਦੀ ਗਈ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਬਾਬਾ ਸ਼ੇਰ ਸਿੰਘ ਵੀ ਦੋ ਸ਼ਬਦ ਜਿਹੜੇ ਇਹਦੇ ਵਿੱਚ ਰੱਖਣਗੇ ਧੰਨਵਾਦ ਜੀ ਜਿੰਨੀ ਵੀ ਸੰਗਤ ਆਪਾਂ ਅੱਜ ਪ੍ਰਧਾਨ ਸੂਬਾ ਸਰਦਾਰ 인ਦਰਜੀਤ ਸਿੰਘ ਦੇ ਗ੍ਰਾਹ ਵਰ ਇਕੱਠੇ ਹੋਏ ਆ ਸਾਰੇ ਆਪਾਂ ਪਹਿਲਾਂ ਫਤਿਹ ਬਲਾਈਏ ਕਿਉਂਕਿ ਫਤਿਹ ਦੇ ਵਿੱਚ ਬੜਾ ਬੜਾ ਪਾਰ ਸੱਚੇ ਪਾਤਸ਼ਾਹ ਨੇ ਬਲ ਬਖਸ਼ਿਆ ਫਤਿਹਤਾਰੀ ਮਿਲਦੀਆਂ ਜਦੋਂ ਰਸਨਾ ਦੇ ਉੱਤੇ ਫਤਿਹ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਭਾਈ 인ਦਰਜੀਤ ਸਿੰਘ ਜੀ ਪ੍ਰਧਾਨ ਹਣ ਤੇ ਸਮਾਂ ਬੀਤਿਆ ਸੀ ਉਹ ਸੱਚ ਤੇ ਝੂਠ ਦੀ ਲੜਾਈ ਸੀ ਲੋਕਾਂ ਦੇ ਨਾਲ ਖਲੋਣਾ ਗਰੀਬਾਂ ਤੇ ਅਨਾਥਾਂ ਦੀ ਮਦਦ ਕਰਨੀ ਇਹ ਸਾਨੂੰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਿਖਾਈ ਪਰਵਦੀ ਜਿੱਤ ਹੋਈ ਆ ਅੱਜ ਪ੍ਰਧਾਨ ਸਾਹਿਬ ਸਾਡੇ ਨਗਰ ਦੇ ਵਿੱਚ ਆਏ ਆ ਜਿੰਨੇ ਆ ਵੀ ਬਾਹਰਲੇ ਨਗਰਾਂ ਤੋਂ ਸਾਡੇ ਪਿੰਡ ਦੇ ਵਿੱਚ ਆਣ ਕੇ ਸਾਡੇ ਭਰਾ ਇਹਨਾਂ ਦੇ ਵਿੱਚ ਮੈਂਨ ਦਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਚੱਲਣ ਦੀ ਅੱਜ ਦੇ ਸਮੇਂ ਦੀ ਸਭ ਤੋਂ ਪਹਿਲਾਂ ਤਾਂ ਮੈਂ 6 ਜੂਨ ਚਿਕਰ ਅਸੀਂ ਕਿਸੇ ਨੂੰ ਵਧਾਈ ਦੇਣ ਦੇ ਪਾਤਰ ਵੀ ਨਹੀਂ ਸੀ ਬਣਦੇ ਤੇ 6 ਜੂਨ ਤੋਂ ਬਾਅਦ ਜਿਹੜੇ ਸਾਡੇ ਭਾਈ ਅਮਰਤਪਾਲ ਸਿੰਘ ਜੀ ਤੇ ਆਪਣੇ ਸਰਬਜੀਤ ਸਿੰਘ ਜੀ ਫਰੀਦਕੋਟ ਸੀਟ ਤੋਂ ਜਿੱਤੇ ਆ ਉਹਨਾਂ ਦਾ ਨੂੰ ਮੈਂ ਵਧਾਈ ਆਪ ਦੇ ਵੱਲੋਂ ਹੀ ਦਿਨਾ ਤੇ ਕੌਮ ਸਾਰੀ ਨੂੰ ਮੈਂ ਕਹਿਣਾ ਵੀ ਜਿਹੜੀ ਸਾਰੀ ਆਪਾਂ ਕੌਮ ਜਿਹੜੀ ਜਾਗੀ ਆ ਇਹ ਜਾਗਣ ਦਾ ਪਹਿਲੀ ਜਮਾਤ ਦਾ ਸਾਡਾ ਵਿਰਸਾ ਕਿਸਾਨ ਸੰਘਰਸ਼ ਕਮੇਟੀ ਜਿਹੜੇ ਸਾਡੇ ਦਿੱਲੀ ਦੇ ਵਿੱਚੋਂ ਇਹ ਕੰਝ ਸ਼ੁਰੂਆਤ ਹੋਈ ਉੱਥੋਂ ਲੋਕਾਂ ਦੇ ਵਿੱਚ ਜਾਗਰੂਕੀ ਆਈ ਤੇ ਸਾਨੂੰ ਇਹ ਸਮੇਂ ਦੇ ਵਿੱਚ ਆਇਆ ਤੇ ਜਿਹੜਾ ਬੀਬਾ ਕੁਲਵਿੰਦਰ ਕੌਰ ਜੀ ਨੇ ਥੱਪੜ ਮਾਰਿਆ ਮੈਂ ਤਾਂ ਸਮਝਦਾ ਸੀ ਵੀ ਅਧਿਆਪਕ ਸੀ ਇਹ ਹੀ ਕੰਗਣਾ ਕਿਉਂਕਿ ਉਹ ਐਮਪੀ ਬਣੀ ਸੀ ਤੇ ਜਿਹੜੀ ਟੀਚਰ ਉਹ ਵਿਦਿਆਰਥੀ ਸੀ ਉਹ ਕੁਲਵਿੰਦਰ ਕੌਰ ਸੀ ਪਰ ਕਨ ਉਹਨੇ ਟੀਚਰ ਦੇ ਗੱਟ ਸਬਕ ਦੇਣ ਦੀ ਸਬਾਅ ਜੋ ਨੇ ਤੁਹਾਡੇ ਥੱਪੜ ਮਾਰਿਆ ਉਹਨੂੰ ਇੱਕ ਮਾਤ ਦਿੱਤੀ ਆ ਤੇ ਉਹ ਇਸ ਵੇਲੇ ਸਾਡਾ ਕੌਮ ਦਾ ਟੀਚਰ ਜਿਹੜੇ ਉਹ ਕੁਲਦੀਪ ਕਲਵਿੰਦਰ ਕੌਰ ਬਣਦੀ ਆ ਤੇ ਉਹ ਇੱਕ ਜਿਹੜੀ ਉਹਨੂੰ ਥੱਪੜ ਵੱਜਿਆ ਉਹਦੇ ਤੋਂ ਉਹਨੂੰ ਸਬਕ ਸਿੱਖਣਾ ਚਾਹੀਦਾ ਕਿ ਸਿੱਖ ਕੌਮ ਦੇ ਬਾਰੇ ਕਿ ਕਿਸੇ ਧਰਮ ਦੇ ਬਾਰੇ ਵੀ ਕਿਸੇ ਦੇ ਬਾਰੇ ਵੀ ਮਾੜਾ ਬੋਲਣਾ ਜਿਹੜਾ ਕੁਝ ਹੁੰਦਾ ਨਹੀਂ ਮੈਂ ਇਹਨਾਂ ਲਬਦਿਆਂ ਨਾਲ ਅੰਤਰਮਾਰ ਕਰਦਾ ਕਿ ਸਿੱਖ ਕੌਮ ਨੂੰ ਜੋ ਆਪਾਂ ਉਸ ਪੀਬਾ ਕਲਵਿੰਦਰ ਕੌਰ ਦੇ ਨਾਲ ਕੋਈ ਵੀ ਦੁੱਖ ਸੁਖ ਦੀ ਜਿਹੜੀ ਘੜੀ ਆਵੇ ਉਹਦੇ ਵਿੱਚ ਆਪਾਂ ਸਾਰੇ ਤਾਨੇ ਮੰਨਦੇ ਧੰਨਵਾਦ ਦੇ ਨਾਲ ਸੇਵਾ ਕਰਕੇ ਤੇ ਉਹ ਤੇ ਕਰੀਆਂ ਜੇ ਅੱਜ ਉਹਨਾਂ ਦੀ ਆਪਾਂ ਮਗਰ ਖਲੋਵਾਂਗੇ ਜਿਤਨਾ ਅੱਗੇ ਇੱਕ ਦੂਜੇ ਦੇ ਖਲੋਣੇ ਆ ਤੇ ਸਿੱਖ ਕੌਮ ਦੀ ਤੇ ਪੰਥ ਖਾਲਸੇ ਦੀ ਤੇ ਤਰ੍ਹਾਂ ਗੁਰੂ ਸਾਡੇ ਪੰਜਾਬ ਦੀ ਸਾਰੀ ਚੜ੍ਹਦੀ ਕਲਾ ਨੂੰ ਇਹਨਾਂ ਸ਼ਬਦਾਂ ਨਾਲ ਬਹੁਤ ਧੰਨਵਾਦ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ